Mission Lok Sabha ਦੇ ਲਈ ਦੋ ਦਿਨਾਂ ਦੇ gujarat ਦੌਰੇ ਤੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਭਾਵਨਗਰ ਦੇ ਵਿੱਚ ਕੱਢਣਗੇ ਰੋਡ ਸ਼ੋਅ, ਕੱਲ ਭਰੂਚ ਦੇ ਵਿੱਚ ਕਰਨਗੇ ਚੋਣ ਪ੍ਰਚਾਰ। ਲੋਕ ਸਭਾ ਦੇ ਲਈ ਅੱਜ ਜਲੰਧਰ ਤੇ ਲੁਧਿਆਣਾ ਤੋਂ ਉਮੀਦਵਾਰ ਐਲਾਨ ਸਕਦੀ ਆਮ ਆਦਮੀ ਪਾਰਟੀ। ਜਲੰਧਰ ਤੋਂ ਪਵਨ ਟੀਨੂ ਤੇ ਲੁਧਿਆਣਾ ਤੋਂ ਮੌਜੂਦਾ ਵਿਧਾਇਕ ਨੂੰ ਮਿਲ ਸਕਦੀ ਹੈ ਟਿਕਟ। ਬੀਤੇ ਦਿਨੀ ਆਪ 'ਚ ਸ਼ਾਮਲ ਹੋਏ ਨੇ ਟੀਨੂ। ਰਾਮ ਮੰਦਰ ਨੂੰ ਲੈ ਕੇ ਪੀਐਮ ਮੋਦੀ ਦਾ ਕਾਂਗਰਸ ਤੇ ਨਿਸ਼ਾਨਾ, ਕਿਹਾ ਕਾਂਗਰਸ ਨੇ ਵੋਟ ਬੈਂਕ ਦੇ ਲਈ ਠੁਕਰਾਇਆ ਪ੍ਰਾਣ ਪ੍ਰਤਿਸ਼ਠਾ ਦਾ ਸੱਦਾ। ਸਨਾਤਨ ਵਿਰੋਧੀ ਡੀਐਮਕੇ ਦੇ ਨਾਲ ਵੀ ਕਾਂਗਰਸ ਦਾ ਗੱਠਜੋੜ। ਆਪਣੇ ਹੁਣ ਤੱਕ ਦੇ ਕਾਰਜਕਾਲ ਤੇ ਬੋਲੇ ਪੀਐਮ ਮੋਦੀ, ਕਿਹਾ ਇਹ ਤਾਂ ਸਿਰਫ ਟ੍ਰੇਲਰ ਹੈ, ਧਾਰਾ ਤਿੰਨ ਸੌ ਸੱਤਰ ਹਟਾਉਣਾ, ਤਿੰਨ ਤਲਾਕ ਵਾਲੇ ਵਾਅਦੇ ਪੂਰੇ ਕੀਤੇ, ਮੋਦੀ ਦੀ ਗਾਰੰਟੀ, ਪ੍ਰਾਣ ਜਾਏ ਪਰ ਵਚਨ ਨਾ ਜਾਏ। ਤਿਹਾੜ ਜੇਲ੍ਹ ਦੇ ਵਿੱਚ ਬੰਦ ਕੇਜਰੀਵਾਲ ਨੂੰ ਮਿਲੇ ਸੀਐਮ ਭਗਵੰਤ ਮਾਨ, ਕਿਹਾ ਕੇਜਰੀਵਾਲ ਦੇ ਨਾਲ ਕੀਤਾ ਜਾ ਰਿਹਾ ਹਾਰਡਕੋਰ ਕ੍ਰਿਮੀਨਲ ਵਰਗਾ ਸਲੂਕ, ਸ਼ੀਸ਼ੇ ਦੇ ਪਾਰ ਫੋਨ ਤੇ ਕਰਾਈ ਨਹੀਂ ਗੱਲ, ਕਰਾਈ ਗਈ ਹੈ ਗੱਲ, ਆਮ ਸਹੂਲਤਾਂ ਤੋਂ ਵੀ ਰੱਖਿਆ ਗਿਆ ਵਾਂਝਾ। ਟਿਕਟ ਮਿਲਣ ਤੋਂ ਬਾਅਦ ਬੋਲੇ ਚਰਨਜੀਤ ਸਿੰਘ ਚੰਨੀ, ਮੈਂ ਸੁਦਾਮਾ ਬਣ ਕੇ ਆਇਆ, ਜਲੰਧਰ ਦੀ ਜਨਤਾ ਮੈਨੂੰ ਕ੍ਰਿਸ਼ਨ ਬਣ ਕੇ ਸਾਂਭੇ। ਸੁਨੀਲ ਜਾਖੜ ਨੇ ਕੱਸਿਆ ਤੰਜ, ਚੰਨੀ ਨੇ ਗਰੀਬੀ ਦੀ ਪਰਿਭਾਸ਼ਾ ਹੀ ਬਦਲ ਦਿੱਤੀ। ਬਠਿੰਡਾ ਸੀਟ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਦਾ ਬਿਆਨ, ਕਿਹਾ ਜੇਕਰ ਚੋਣ ਲੜੀ ਤਾਂ ਬਠਿੰਡਾ ਤੋਂ ਹੀ ਲੜਾਂਗੇ, ਟਿਕਟ ਦੇਣੀ ਜਾਂ ਨਾ ਦੇਣੀ ਪਾਰਟੀ ਦਾ ਫੈਸਲਾ। ਸਲਮਾਨ ਖ਼ਾਨ ਦੇ ਘਰ ਫਾਇਰਿੰਗ ਦੇ ਮਾਮਲੇ ਦਾ ਜ਼ਿਕਰ ਕਰਾਂਗੇ ਤਾਂ ਅਹਿਮ ਖਬਰ ਹੈ, ਫਾਇਰਿੰਗ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਕੱਲ੍ਹ ਕੱਛ ਦੇ ਵਿੱਚ ਕ੍ਰਾਈਮ ਬ੍ਰਾਂਚ ਦੇ ਵੱਲੋਂ ਦੋਵਾਂ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਕਾਬੂ ਕੀਤਾ ਗਿਆ। ਦੋਵਾਂ ਨੂੰ gujarat ਦੇ ਕੱਛ ਤੋਂ ਗ੍ਰਿਫਤਾਰ ਕੀਤਾ ਗਿਆ। gujarat ਪੁਲਿਸ ਦੇ ਨਾਲ ਦੱਸ ਦਈਏ ਕਿ ਜੁਆਇੰਟ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਸੀਸੀਟੀਵੀ ਰਾਹੀਂ ਦੋਹਾਂ ਸ਼ੂਟਰਾਂ ਦੀ ਪਛਾਣ ਕਰ ਲਈ ਗਈ ਸੀ ਔਰ ਦੋਵੇਂ ਸ਼ੂਟਰਾਂ ਨੂੰ ਮੁੰਬਈ ਲੈ ਕੇ ਪਹੁੰਚੇਗੀ ਅੱਜ ਪੁਲਿਸ। ਤਾਂ ਪਰਸੋਂ ਦੋ ਸ਼ੂਟਰਾਂ ਨੇ ਦੱਸ ਦਈਏ ਕਿ ਸਲਮਾਨ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਸਨ ਔਰ ਉੱਥੋਂ ਫਰਾਰ ਹੋ ਗਏ ਸੀ। ਤਾਂ ਥੋੜੇ ਸਮੇਂ ਬਾਅਦ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਮੁੰਬਈ ਤੋਂ ਵੀ ਭੱਜਣ 'ਚ ਕਾਮਯਾਬ ਹੋ ਗਏ ਨੇ। ਤਾਂ ਲਾਰੈਂਸ ਦੇ ਭਰਾ ਅਨਮੋਲ ਬਿਸ਼ਨੋਈ ਦੇ ਵੱਲੋਂ ਦੱਸ ਦਈਏ ਕਿ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਤਾਂ ਇਹ ਦੋਵੇਂ ਸ਼ੂਟਰਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਸ਼ੂਟਰ ਦੀ ਪਛਾਣ ਹੋ ਗਈ ਸੀ ਔਰ ਉਸ ਤੋਂ ਬਾਅਦ ਦੂਸਰੇ ਦੀ ਵੀ ਪਛਾਣ ਹੋਈ, ਤਾਂ ਦੋਵਾਂ ਨੂੰ ਕਾਬੂ ਕੀਤਾ ਗਿਆ ਹੈ। ਇੱਕ ਸ਼ੂਟਰ ਦਾ ਨਾਮ ਵਿਸ਼ਾਲ ਉਰਫ ਕਾਲੂ ਹੈ, ਜੋ ਗੁਰੂਗ੍ਰਾਮ ਦਾ ਰਹਿਣ ਵਾਲਾ ਹੈ, ਹਰਿਆਣਾ ਦੇ ਨਾਲ ਸੰਬੰਧਿਤ ਹੈ। ਤਾਂ ਕੁੱਲ ਮਿਲਾ ਕੇ ਬੇਹੱਦ ਅਹਿਮ ਹੈ ਕਿਉਂਕਿ ਅਨਮੋਲ ਬਿਸ਼ਨੋਈ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ ਔਰ ਜਿਸ ਤੋਂ ਬਾਅਦ ਹੁਣ ਇਹਨਾਂ ਦੋਵਾਂ ਸ਼ੂਟਰਾਂ ਨੂੰ ਕੱਛ ਤੋਂ gujarat ਤੋਂ ਕਾਬੂ ਕਰ ਲਿਆ ਗਿਆ।
ਦਾਊਦ ਇਬਰਾਹਿਮ ਨੂੰ ਖੁੱਲੀ ਚੁਣੌਤੀ ਦੇਣ ਵਾਲੇ ਦੇਸ਼ ਦੇ ਨਵੇਂ ਡੌਨ lawrence bishnoi ਨੇ ਹਾਲੇ ਤੱਕ ਆਪਣੇ ਹੱਥ ਨਾਲ ਇੱਕ ਵੀ ਸਿੰਗਲ ਫਾਇਰ ਤੱਕ ਨਹੀਂ ਕੀਤਾ, ਪਰ ਉਸ ਦਾ ਨਾਮ, ਬਾਡੀ ਲੈਂਗੁਏਜ ਅਤੇ ਪਹਿਨਾਵਾ ਇਹ ਦੱਸਣ ਲਈ ਕਾਫੀ ਹੈ ਕਿ ਉਹ ਕਿਸੇ ਬਾਲੀਵੁੱਡ ਦੇ ਸੁਪਰ ਵਿਲਨ ਤੋਂ ਘੱਟ ਨਹੀਂ ਹੈ। ਕੁਖਿਆਤ ਡੌਨ lawrence bishnoi ਫਿਲਹਾਲ ਸਾਬਰਮਤੀ ਜੇਲ੍ਹ ਦੇ ਹਾਰਡ ਰਿਸਕ ਵਾਰਡ ਦੇ ਵਿੱਚ ਬੰਦ ਹੈ। ਨਵਰਾਤਰੇ ਦੌਰਾਨ ਉਹ ਮੌਨ ਵਰਤ ਤੇ ਹੈ, ਪਰ ਇਸ਼ਾਰਿਆਂ ਹੀ ਇਸ਼ਾਰਿਆਂ 'ਚ ਉਸਨੇ ਸਲਮਾਨ ਖ਼ਾਨ ਦੇ ਘਰ ਵੱਡਾ ਕਾਂਡ ਕਰਵਾ ਦਿੱਤਾ।
ਯਾਨੀ ਕਿ ਇੰਨਾ ਸਾਫ਼ ਹੈ ਕਿ ਕਾਂਡ ਕਰਨ ਦੇ ਲਈ ਉਸ ਦਾ ਇਸ਼ਾਰਾ ਹੀ ਕਾਫੀ ਹੈ। ਉਸ ਦੇ ਇਰਾਦੇ ਸਾਫ਼ ਨੇ। ਉਹ ਮਾਇਆ ਨਗਰੀ ਮੁੰਬਈ 'ਚ ਆਪਣਾ ਸਿੱਕਾ ਜਮਾਉਣਾ ਚਾਹੁੰਦਾ ਹੈ। ਐਨਆਈਏ ਤੱਕ ਆਪਣੀ ਚਾਰਜ ਸ਼ੀਟ 'ਚ ਇਹ ਕਹਿ ਚੁੱਕੀ ਹੈ ਕਿ ਦਾਊਦ ਇਬਰਾਹਿਮ ਦੀ ਤਰ੍ਹਾਂ lawrence bishnoi ਤੇਜ਼ੀ ਨਾਲ ਆਪਣਾ ਸਿੰਡੀਕੇਟ ਫੈਲਾ ਰਿਹਾ ਹੈ। salman khan ਦੇ ਘਰ ਤੇ ਫਾਇਰਿੰਗ ਕਰਵਾ ਕੇ ਉਸਨੇ ਸਾਬਿਤ ਕਰ ਦਿੱਤਾ ਹੈ ਕਿ ਬਾਲੀਵੁੱਡ ਦੀ ਕੋਈ ਵੀ ਹਸਤੀ ਉਸ ਤੋਂ ਬਹੁਤ ਦੂਰ ਨਹੀਂ ਹੈ। salman khan ਦੇ ਘਰ ਤੇ ਫਾਇਰਿੰਗ ਦੀ ਘਟਨਾ ਦੀ mumbai police ਦੀ ਕ੍ਰਾਈਮ ਬ੍ਰਾਂਚ ਅਤੇ ਐਨਆਈਏ ਜਾਂਚ ਕਰ ਰਹੀ ਹੈ। ਬੀਤੀ ਰਾਤ ਕੇਸ ਕ੍ਰਾਈਮ ਬ੍ਰਾਂਚ ਨੂੰ ਟ੍ਰਾਂਸਫਰ ਕਰਨ ਤੋਂ ਬਾਅਦ ਕਮਿਸ਼ਨਰ ਆਫਿਸ 'ਚ ਕ੍ਰਾਈਮ ਬ੍ਰਾਂਚ ਦੇ ਅਧਿਕਾਰੀਆਂ ਦੀ ਬੇਹੱਦ ਅਹਿਮ ਬੈਠਕ ਹੋਈ। ਮੁੰਬਈ ਕ੍ਰਾਈਮ ਬ੍ਰਾਂਚ ਦੀਆਂ ਕਈ ਟੀਮਾਂ ਇਸ ਵੇਲੇ ਮੁੰਬਈ, ਪੁਣੇ, ਨਾਸਿਕ, ਰਾਏਗੜ੍ਹ, ਦਿੱਲੀ, ਜੈਪੁਰ, ਬਿਹਾਰ ਤੱਕ ਮੁਲਜ਼ਮਾਂ ਨੂੰ ਟਰੈਕ ਕਰਨ 'ਚ ਜੁਟੀਆਂ ਹੋਈਆਂ ਨੇ। salman khan ਦੇ ਘਰ ਦੇ ਬਾਹਰ ਫਾਇਰਿੰਗ ਮਾਮਲੇ 'ਚ ਹੁਣ ਤੱਕ ਕਿਆ-ਕਿਆ ਹੋਇਆ, ਉਹ ਤੁਹਾਨੂੰ ਦੱਸਦੇ ਹਾਂ। ਮੁੰਬਈ ਦੇ ਬਾਂਦਰਾ ਸਥਿਤ galaxy apartment ਦੇ ਬਾਹਰ ਸਵੇਰ ਵੇਲੇ ਪੰਜ ਵਜੇ ਦੋ ਲੋਕਾਂ ਨੇ ਫਾਇਰਿੰਗ ਕਰ ਦਿੱਤੀ। ਫਾਇਰਿੰਗ ਕਰਨ ਤੋਂ ਬਾਅਦ ਦੋਵੇਂ ਮੁਲਜ਼ਮ ਬਾਂਦਰਾ ਰੇਲਵੇ ਸਟੇਸ਼ਨ ਪਹੁੰਚੇ। ਪਲੇਟਫਾਰਮ ਨੰਬਰ ਇੱਕ ਤੋਂ ਸਵੇਰੇ ਪੰਜ ਵੱਜ ਕੇ ਅੱਠ ਮਿੰਟ ਤੇ ਬੋਰੀਵਲੀ ਜਾਣ ਵਾਲੀ ਲੋਕਲ ਟ੍ਰੇਨ ਫੜੀ ਅਤੇ ਦੋਵੇਂ ਪੰਜ ਵੱਜ ਕੇ ਤੇਰਾਂ ਮਿੰਟ ਤੇ ਸਾਂਤਾ ਕਰੂਜ਼ ਸਟੇਸ਼ਨ ਦੇ ਪਲੇਟਫਾਰਮ ਨੰਬਰ ਤਿੰਨ ਤੇ ਉਤਰੇ, ਜਿੱਥੇ ਦੋਹਾਂ ਨੇ ਇੱਕ ਆਟੋ ਫੜ ਲਿਆ ਅਤੇ ਇੱਥੋਂ ਫਰਾਰ ਹੋ ਗਏ। ਸੂਤਰਾਂ ਦੀ ਮੰਨੀਏ ਤਾਂ ਸੀਸੀਟੀਵੀ ਫੁਟੇਜ 'ਚ salman khan ਦੇ ਘਰ ਬਾਹਰ ਗੋਲੀ ਚਲਾਉਂਦੇ ਦਿਖ ਰਹੇ ਦੋ ਲੋਕਾਂ ਦੇ ਵਿੱਚੋਂ ਇੱਕ ਮੁਲਜ਼ਮ ਗੁਰੂਗ੍ਰਾਮ ਦਾ ਰਹਿਣ ਵਾਲਾ ਹੈ ਅਤੇ ਉਸ ਦਾ ਨਾਮ ਵਿਸ਼ਾਲ ਉਰਫ ਕਾਲੂ ਹੈ। ਇਹ ਰੋਹਿਤ ਗੁਦਾਰਾ ਦੇ ਲਈ ਕੰਮ ਕਰਦਾ ਹੈ ਅਤੇ ਇਹ ਗੈਂਗਸਟਰ lawrence bishnoi ਉਸ ਦੇ ਭਰਾ ਅਨਮੋਲ ਅਤੇ ਗੋਲਡੀ ਬਰਾੜ ਦਾ ਕਰੀਬੀ ਸਾਥੀ ਹੈ। ਰੋਹਤਕ ਦੇ ਸਚਿਨ ਹੱਤਿਆਕਾਂਡ 'ਚ ਵੀ ਉਸ ਦਾ ਨਾਮ ਆਇਆ ਸੀ ਅਤੇ ਉਹ ਹੱਤਿਆਕਾਂਡ ਤੋਂ ਬਾਅਦ ਤੋਂ ਫਰਾਰ ਹੈ। ਗੁਰੂਗ੍ਰਾਮ ਦੇ ਵਿਸ਼ਾਲ ਉਰਫ ਕਾਲੂ ਦੇ ਘਰ ਪੁਲਿਸ ਦਾ ਪਹਿਰਾ ਲੱਗਿਆ ਹੋਇਆ ਹੈ। ਘਰ ਦੇ ਲੋਕ ਰਿਸ਼ਤੇਦਾਰਾਂ ਦੇ ਕੋਲ ਚਲੇ ਗਏ ਨੇ ਅਤੇ ਆਸ-ਪਾਸ ਦੇ ਲੋਕ ਕੁਝ ਵੀ ਬੋਲਣ ਤੋਂ ਪਰਹੇਜ਼ ਕਰ ਰਹੇ ਨੇ।
यूं कहते हैं विशाल कहाँ है, कालू कहाँ है? मैंने कहा कोई कालू वालू नहीं है। सुनो, रात को जो आए वो बोलते हैं कि गोली लगेगी यहाँ, यहाँ गोली लगेगी उसको, तुम्हें भी मारेंगे। जो दीपक आए हैं रात को, वो बोल के गए, मुझे फोन कर रहे, फिर बेटा बता दे, आईडी प्रूफ दे दे। मैंने कहा सेक्टर पाँच में चलो, वहाँ मैंने एप्लीकेशन दे रखी है कमिश्नर साहब को, क्राइम में भी दे रखी है, वहाँ पे एएसपी साहब को भी, सीएम विंडो पे भी डाली है कि भी कौन आ रहा है मुझे बताओ तो सही।
ਪੁਲਿਸ ਦੇ ਮੁਤਾਬਕ ਵਿਸ਼ਾਲ ਉਰਫ ਕਾਲੂ ਹਰਿਆਣਾ 'ਚ ਹੱਤਿਆ, ਡਕੈਤੀ ਦੀਆਂ ਕਈ ਵਾਰਦਾਤਾਂ 'ਚ ਸ਼ਾਮਲ ਰਿਹਾ ਹੈ। salman khan ਦੇ ਘਰ ਦੇ ਬਾਹਰ ਗੋਲੀਬਾਰੀ ਦੇ ਕੁਝ ਘੰਟਿਆਂ ਬਾਅਦ ਹੀ ਅਨਮੋਲ ਬਿਸ਼ਨੋਈ ਨੇ ਇੱਕ ਕਥਿਤ ਆਨਲਾਈਨ ਪੋਸਟ ਦੇ ਜ਼ਰੀਏ ਇਸ ਵਾਰਦਾਤ ਦੀ ਜ਼ਿੰਮੇਵਾਰੀ ਲਈ ਸੀ। ਪਿਛਲੇ ਸਾਲ ਮਾਰਚ 'ਚ salman khan ਦੇ ਦਫ਼ਤਰ ਨੂੰ ਇੱਕ ਈਮੇਲ ਭੇਜ ਕੇ salman khan ਨੂੰ ਧਮਕੀ ਦਿੱਤੀ ਗਈ ਸੀ। ਇਸ ਮਾਮਲੇ 'ਚ mumbai police ਨੇ ਗੈਂਗਸਟਰ lawrence bishnoi, ਗੋਲਡੀ ਬਰਾੜ ਅਤੇ ਇੱਕ ਹੋਰ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਸੀ। ਸੂਤਰਾਂ ਦੀ ਮੰਨੀਏ ਤਾਂ ਮਹਾਰਾਸ਼ਟਰ ਏਟੀਐਸ ਅਤੇ ਐਨਆਈਏ ਨੇ ਵੀ mumbai police ਤੋਂ salman khan ਫਾਇਰਿੰਗ ਕੇਸ 'ਚ ਜਾਣਕਾਰੀ ਮੰਗੀ ਹੈ। ਪੁਲਿਸ ਕੁਝ ਲੋਕਾਂ ਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਕਰ ਰਹੀ ਹੈ ਅਤੇ ਜਲਦੀ ਹੀ ਵੱਡਾ ਖੁਲਾਸਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। Bureau report, news eighteen Punjab.
ਅੱਗੇ ਵਧਾਂਗੇ। ਉਧਰ ਸੰਗਰੂਰ ਦੇ ਵਿੱਚ ਅਨਾਜ ਮੰਡੀ ਦੇ ਸੁਪਰਵਾਈਜ਼ਰ ਦੀ ਕੁੱਟਮਾਰ ਕੀਤੀ ਗਈ ਹੈ। ਤਾਂ ਰੇਤਾ ਬਜਰੀ ਵੇਚਣ ਵਾਲਿਆਂ ਨੇ ਕੁੱਟਮਾਰ ਕੀਤੀ ਹੈ। ਔਨ ਡਿਊਟੀ ਸੁਪਰਵਾਈਜ਼ਰ ਤੇ ਹਮਲਾ ਕੀਤਾ ਗਿਆ। ਕੁੱਟਮਾਰ ਦੇ ਦੌਰਾਨ ਸੁਪਰਵਾਈਜ਼ਰ ਦੀ ਦਸਤਾਰ ਵੀ ਲੱਥ ਗਈ ਹੈ। ਤਾਂ ਮੰਡੀ ਦੇ ਵਿੱਚ ਖੜੀਆਂ ਰੇਤ ਬਜਰੀ ਦੀਆਂ ਟਰਾਲੀਆਂ ਨੂੰ ਲੈ ਕੇ ਵਿਵਾਦ ਹੋਇਆ। ਰੇਤਾ ਬਜਰੀ ਵੇਚਣ ਵਾਲਿਆਂ ਨੇ ਮੰਡੀ ਦੇ ਵਿੱਚ ਵਾਹਨ ਖੜਾ ਦਿੱਤੇ ਸਨ। ਤਾਂ ਮੰਡੀ ਦੇ ਵਿੱਚ ਵਾਹਨ ਖੜਾਉਣ ਨੂੰ ਲੈ ਕੇ ਕਈ ਵਾਰ ਨੋਟਿਸ ਭੇਜਿਆ ਗਿਆ ਸੀ।
ਉਹ ਵੀਰੇ, ਹੈਲੋ,
ਵਾਹਨ ਨਾ ਹਟਾਉਣ ਤੇ ਕਾਰਵਾਈ ਕਰਨ ਗਿਆ ਸੀ ਸੁਪਰਵਾਈਜ਼ਰ, ਜਿਸ ਦੌਰਾਨ ਇਹ ਝੜਪ ਹੋਈ ਔਰ ਇਸ ਦੌਰਾਨ ਅਜਿਹੀ ਕੁੱਟਮਾਰ ਕੀਤੀ ਗਈ ਹੈ।
ਹਟ ਜਾਓ, ਹਟ ਜਾਓ, ਹਟ ਜਾਓ ਵੀਰੇ, ਹਟ ਜਾਓ। ਉਹ ਹਟ ਜਾਓ ਵੀਰੇ, ਛਡਾ ਦਿਓ, ਛਡਾ ਦਿਓ ਯਾਰ, ਛਡਾ ਦੇ, ਛਡਾ ਦੇ, ਛਡਾ ਦੇ, ਛਡਾ ਦਿਓ ਯਾਰ, ਛਡਾ ਨਹੀਂ, ਸਾਰੇ ਫਸੋਗੇ ਤੁਸੀਂ।
ਵੀਰੇ, ਮੈਂ ਅੱਜ ਡਿਊਟੀ 'ਤੇ ਸੀ, ਸਾਢੇ ਅੱਠ ਦਾ ਟਾਈਮ ਸੀ। ਮੰਡੀ ਦੇ ਅੰਦਰਲੇ ਫਾਟਕ ਦੇ ਵਿੱਚ, ਇੱਥੇ ਪੁਰਾਣਾ ਥਾਣਾ ਹੁੰਦਾ ਸੀ, ਬਹੁਤ ਤਾਦਾਦ ਦੇ ਵਿੱਚ ਟਰੈਲੀਆਂ ਨੂੰ ਇਕੱਠੇ, ਟਰੈਲੀਆਂ ਲੋਡਰ ਸਾਰੇ ਇਕੱਠੇ ਕਰਕੇ ਲਾਏ ਪਏ ਸੀ। ਮੈਂ ਉਹਨਾਂ ਨੂੰ ਕਢਾਉਣ ਲਈ ਕਿਹਾ ਅਤੇ ਚਾਬੀਆਂ ਡਰਾਈਵਰਾਂ ਨੂੰ ਕਿਹਾ ਵੀ ਚਾਬੀਆਂ ਦਿਓ, ਅਤੇ ਚੇਅਰਮੈਨ ਸਾਹਿਬ ਕਹਿਣਗੇ ਤਾਂ ਲੈ ਜਿਓ। ਇਹ ਜਿਹੜੇ ਗੋਲਡ ਟਰੇਡਰ ਵਾਲੇ ਦੋਨੇ ਭਰਾ ਏ, ਮੇਰੇ ਹੱਥੋਂ ਪਾਈ ਪੈ।
ਸਰ, ਕੁਛ ਨਹੀਂ, ਸਾਡੇ ਨਾ ਟਰੈਕਟਰ ਖੜ੍ਹੇ ਸੀ, ਟਰੈਕਟਰ ਟਰਾਲੀਆਂ। ਉਹ ਅਸੀਂ ਸਵੇਰੇ ਗੇੜੇ ਲਾਉਣ ਵਾਸਤੇ, ਭਰਨ ਵਾਸਤੇ ਚੱਕਣ ਗਏ ਸੀਗੇ। ਡਰਾਈਵਰ ਮੁੰਡੇ ਉਹਨਾਂ ਨਾਲ ਲੜਨ ਲੱਗ ਗਏ, ਉਹਨਾਂ ਦੇ ਹੱਥੋਂ ਚਾਬੀਆਂ ਖੋਹ ਲਈਆਂ ਉਹਨੇ। ਉਹਨਾਂ ਨੂੰ ਗਲਤ ਬੋਲਿਆ ਵੀ ਤੁਸੀਂ ਆਏ ਹੋ, ਆਏ ਹੋ, ਵੀ ਮੈਂ ਚੱਕਣ ਨਹੀਂ ਦਿੰਦਾ, ਕਹਿੰਦਾ ਟਰੈਕਟਰ ਟਰਾਲੀਆਂ। ਅਸੀਂ ਉਹਨੂੰ ਕਿਹਾ ਵੀ ਚੱਲ ਵੀ ਅੱਜ ਦਾ ਦਿਨ ਸਾਨੂੰ ਅਸੀਂ ਚੱਕ ਲੈਣ ਦਿਓ, ਵੀ ਕੱਲ੍ਹ ਤੋਂ ਅਸੀਂ ਕਿਤੇ ਹੋਰ ਖੜ੍ਹਾ ਲਿਆ ਕਰਾਂਗੇ। ਕਹਿੰਦਾ ਨਹੀਂ, ਕਹਿੰਦਾ ਮੈਂ ਨਹੀਂ ਚੱਕਣ ਦਿੰਦਾ ਕੁਛ ਵੀ। ਇੰਨੇ ਕਰਦੇ ਕਰਦੇ ਹੱਥੋਂ ਪਾਈ ਕਰਨ ਲੱਗ ਗਏ।